Primo chemical limited ਨਵਾਂ ਨੰਗਲ ਦੇ ਵੱਲੋਂ ਨੰਗਲ ਦੇ ਪਿੰਡ ਬਾਂਸ ਵਿੱਚ ਲਗਾਇਆ ਗਿਆ 23ਵਾਂ ਮੁਫਤ ਮੈਡੀਕਲ ਕੈਂਪ। ਜੀ ਹਾਂ, ਮੋਹਾਲੀ ਹਸਪਤਾਲ ਤੋਂ ਸਪੈਸ਼ਲ ਡਾਕਟਰਾਂ ਦੀ ਟੀਮ ਨੇ ਲੋਕਾਂ ਦਾ ਚੈੱਕਅਪ ਕੀਤਾ ਤੇ ਮੁਫਤ ਦਵਾਈਆਂ ਦਿੱਤੀਆਂ। ਪ੍ਰਾਈਮੋ ਕੈਮੀਕਲ ਫੈਕਟਰੀ ਨਵਾਂ ਨੰਗਲ ਦੇ ਵੱਲੋਂ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦੇ ਫ੍ਰੀ ਮੈਡੀਕਲ ਕੈਂਪ ਲਗਾਏ ਜਾਂਦੇ ਹਨ, ਜਿਸ ਵਿੱਚ ਪੰਜਾਬ ਦੇ ਵੱਡੇ ਵੱਡੇ ਸ਼ਹਿਰ ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਜਲੰਧਰ, ਇਹਨਾਂ ਵੱਡੇ ਸ਼ਹਿਰਾਂ ਤੋਂ ਮਾਹਿਰ ਡਾਕਟਰਾਂ ਦੀ ਟੀਮ ਕੰਪਨੀ ਵੱਲੋਂ ਲਗਾਏ ਇਹਨਾਂ ਮੈਡੀਕਲ ਕੈਂਪਾਂ ਦੇ ਵਿੱਚ ਆ ਕੇ ਇਲਾਕੇ ਦੇ ਲੋਕਾਂ ਦੀਆਂ ਸਿਹਤ ਸਹੂਲਤਾਂ ਸੰਬੰਧੀ ਜਾਂਚ ਕਰਦੀ ਹੈ ਤੇ ਫ੍ਰੀ ਵਿੱਚ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹੈ। ਤੇ ਅੱਜ ਪੰਜਾਬ ਹਿਮਾਚਲ ਬਾਰਡਰ ਤੇ ਸਥਿਤ ਨੰਗਲ ਦੇ ਨਾਲ ਲੱਗਦੇ ਪਿੰਡ ਬਾਂਸ ਵਿੱਚ ਪ੍ਰਾਈਮੋ ਕੈਮੀਕਲ ਲਿਮਟਿਡ ਨਵਾਂ ਨੰਗਲ ਦੇ ਵੱਲੋਂ 32ਵਾਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਕੈਂਪ ਵਿੱਚ ਬਾਂਸ ਪਿੰਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੇ ਇਸ ਕੈਂਪ ਵਿੱਚ ਪਹੁੰਚ ਕੇ ਆਪਣੇ ਬਿਮਾਰੀ ਸੰਬੰਧੀ ਜਾਂਚ ਕਰਵਾਈ ਤੇ ਡਾਕਟਰਾਂ ਤੋਂ ਦਵਾਈ ਵੀ ਲਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 32ਵੇਂ ਮੁਫਤ ਮੈਡੀਕਲ ਕੈਂਪ, ਜੋ ਕਿ ਪ੍ਰਾਈਮੋ ਕੈਮੀਕਲ ਲਿਮਟਿਡ ਫੈਕਟਰੀ ਨਵਾਂ ਨੰਗਲ ਦੇ ਵੱਲੋਂ ਲਗਾਇਆ ਗਿਆ ਹੈ।
ਹਾਂਜੀ ਸਰ, ਸਾਡੀ ਪ੍ਰਾਈਮੋ ਕੈਮੀਕਲ ਲਿਮਟਿਡ ਨਵਾਂ ਨੰਗਲ ਵੱਲੋਂ ਮੈਂ ਗੁਰਵਿੰਦਰ ਸਿੰਘ ਸੰਧੂ, ਸਿਕਿਉਰਿਟੀ ਇੰਚਾਰਜ, ਤੇ ਮੇਰੀ ਬਤੌਰ ਡਿਊਟੀ ਲੱਗੀ ਸਪੈਸ਼ਲ ਕੈਂਪ ਦੇ ਵਿੱਚ ਅਟੈਂਡ ਦੀ। ਤੇ ਸਾਡੀ ਕੰਪਨੀ ਵੱਲੋਂ ਅੱਜ 23ਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਤੇ ਸਾਡੀ ਕੰਪਨੀ ਹਰ ਮਹੀਨੇ ਮੈਡੀਕਲ ਕੈਂਪ ਪ੍ਰੋਵਾਈਡ ਕਰਵਾਉਂਦੀ ਹੈ ਲੋਕਲ ਪਿੰਡਾਂ ਵਾਸਤੇ। ਜਿੰਨੇ ਸਾਡੇ ਫੈਕਟਰੀ ਦੇ ਲਾਗੇ ਲੋਕਲ ਪਿੰਡ ਹੈ, ਉਹਨਾਂ ਦੇ ਵਿੱਚ ਆਪਾਂ ਹਰੇਕ ਪਿੰਡ 'ਚ ਆਪਾਂ ਕੈਂਪ ਲਗਾਉਂਦੇ ਹਰ ਮਹੀਨੇ। ਤੇ ਸਾਡਾ ਮਕਸਦ ਹੈ ਕਿ ਜਿਹੜੇ ਸਾਡੇ ਲੋਕਲ ਲੋਕ ਹੈ, ਉਹਨਾਂ ਨੂੰ ਸਿਹਤ ਸਹੂਲਤਾਂ ਬਾਰੇ ਜਾਣੂ ਕਰਵਾਇਆ ਜਾ ਸਕੇ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ।
ਦਵਾਈਆਂ ਵੀ ਵੰਡੀਆਂ ਜਾ ਰਹੀਆਂ ਨਾਲ ਮੁਫ਼ਤ?
ਤੇ ਸਾਡੀ ਕੰਪਨੀ ਵੱਲੋਂ ਜਿਹੜਾ ਵੀ ਕੈਂਪ ਲਗਾਇਆ ਗਿਆ, ਉਹਨਾਂ ਵਿੱਚ ਆਪਾਂ ਫ੍ਰੀ ਦਵਾਈਆਂ, ਫ੍ਰੀ ਬਲੱਡ ਟੈਸਟ ਕੀਤੇ ਜਾਂਦੇ ਆ। ਤੇ ਸਾਡੇ ਇਸ ਟਾਈਮ ਡਾਕਟਰਾਂ ਦੀ ਜਿਹੜੀ ਟੀਮ ਆਈ ਹੈ, ਉਹ IBY Mohali ਤੋਂ ਸਪੈਸ਼ਲ ਟੀਮ ਮੰਗਵਾਉਂਦੇ ਆਪਾਂ ਤੇ ਉਹ ਟੀਮ ਦੇ ਸਾਰਾ ਸਟਾਫ ਇੱਥੇ ਚੈੱਕ ਕਰ ਰਿਹਾ। ਪਿੰਡ ਬਾਸ ਦੇ ਵਿੱਚ ਅੱਜ ਸਾਡਾ 23ਵਾਂ ਕੈਂਪ ਲੱਗਿਆ ਜੀ।